ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲਾਮ ਅਲੈਕਮ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇਸ ਟਾਈਮ ਰਮਦਾਸ ਖੜੇ ਹਾਂ ਜੀ। ਇਹ ਸਾਡੇ ਮੁਸਲਮ ਵੀਰ ਸਹਾਰਨਪੁਰ ਯੂਪੀ ਤੋਂ ਆਏ ਨੇ।
ਮੈਂ ਮਲੇਰਕੋਟਲਾ।
ਮਲੇਰਕੋਟਲੇ ਤੋਂ। ਇਹ ਮਲੇਰਕੋਟਲੇ ਤੋਂ ਆਏ ਆ। ਅਸੀਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦੇ ਆ ਜੀ ਵੀ ਜਿੰਨਾ ਵੀ ਤੁਸੀਂ ਰਾਸ਼ਨ ਲਿਆਂਦਾ ਵਾ ਨਾ, ਬਹੁਤ ਧੰਨਵਾਦ ਤੁਹਾਡਾ, ਮਿਹਰਬਾਨੀ ਆ।
ਹਾਂਜੀ ਹਾਂਜੀ।
ਹੁਣ ਹੋਰ ਨਾਸ਼- ਰਾਸ਼ਨ ਲੈ ਕੇ ਆਇਓ, ਉਹਦੇ ਨਾਲ ਸਾਡਾ ਨੁਕਸਾਨ ਹੋ ਰਿਹਾ ਵਾ।
ਬਸ ਠੀਕ ਹੈ।
ਹਾਂ, ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਆ ਵੀ ਜਿੰਨਾ ਰਾਸ਼ਨ ਆ ਗਿਆ ਵਾ ਨਾ, ਇੱਥੇ ਜਿਹੜਾ ਮਜ਼ਦੂਰ ਤਬਕਾ ਸੀ ਉਹਨਾਂ ਨੇ ਸਾਲ-ਸਾਲ ਦਾ ਇਕੱਠਾ ਕਰ ਲਿਆ ਵਾ।
ਜੀ ਜੀ ਜੀ।
ਔਰ ਦਿਹਾੜੀ ਤੇ ਆਉਣੋਂ ਤੇ ਕੰਮ ਜਿਹੜੇ ਸੀ ਕਰਦੇ ਉਹ ਵੀ ਹਟ ਗਏ ਆ। ਜਿਹੜੇ ਘਰ ਕੰਮ ਕਰਨ ਡਏ ਸੀ ਉਹ ਵੀ ਬੰਦ ਹੋ ਗਏ ਆ ਤੇ ਉਹ ਸਾਰਾ ਸਿਰਫ ਇਸੇ ਕੰਮ ਤੇ ਹੋ ਗਏ ਆ। ਔਰ ਜਿਹੜੇ ਇੱਥੋਂ ਦਸ ਪੰਦਰਾਂ ਕਿਲੋਮੀਟਰ ਦੂਰ ਜਿੱਥੇ ਨਹੀਂ ਨਾ ਅ, ਪਾਣੀ ਆਇਆ, ਉਹ ਵੀ ਉਹ ਵੀ ਇੱਧਰ ਆ ਗਏ ਆ ਅ, ਇਕੱਠਾ ਕਰਨ ਲਈ। ਸਾਨੂੰ ਜ਼ਰੂਰਤ ਆ ਹੁਣ ਸਾ- ਮਤਲਬ ਘੱਟ ਤੋਂ ਘੱਟ ਇੱਕ ਡੇਢ ਮਹੀਨਾ ਬਾਅਦ ਜਦੋਂ ਪਾਣੀ ਸੁੱਕ ਜਾਣਾ ਨਾ, ਜਿਹੜੇ ਗਰੀਬ ਕਿਸਾਨ ਆ ਉਹਨਾਂ ਕੋਲ ਡੀਜ਼ਲ ਨਹੀਂ ਹੈਗਾ ਪੈਲੀਆਂ ਪੱਧਰੀਆਂ ਕਰਨ ਲਈ, ਬੀ ਵਾਸਤੇ ਉਹਨਾਂ ਦੇ ਕੋਲ ਪੈਸੇ ਨਹੀਂ ਹੈਗੇ, ਖਾਦ ਵਾਸਤੇ ਪੈਸੇ ਨਹੀਂ ਹੈਗੇ। ਇਸ ਕਰਕੇ ਤੁਸੀਂ ਜਾ ਕੇ ਉੱਥੇ ਤੇ ਇਹ ਕੰਮ ਕਰੋ ਵੀ ਆ ਸੁੱਕੇ ਰਸਤ ਦੀ ਬੰਦ ਕਰੋ। ਹੋਰ ਜੇ ਤੁਸੀਂ ਕੁਝ ਕਹਿਣਾ ਚਾਹੁੰਦੇ ਜੇ ਤੇ ਉਹ ਦੱਸੋ।
ਨਹੀਂ ਨਹੀਂ, ਮੈਂ ਤਾਂ
ਬੋਲੋ ਕੁਝ ਤੁਸੀਂ, ਦੱਸੋ ਜੀ।
ਨਹੀਂ ਨਹੀਂ, ਸਹੀ ਹੈ। ਜਿਹੜੀ ਜ਼ਰੂਰਤਾਂ ਨੇ, ਮੈਂ ਸਮਝਦਾ ਚਾਹੇ ਉਹ ਪਾਣੀ ਸੁੱਕਣ ਤੋਂ ਬਾਅਦ ਜਿੰਨੀ ਜ਼ਰੂਰਤ ਸਾਹਮਣੇ ਆਊਗੀ, ਉਹਦੀ ਵੀ ਇਨਸ਼ਾਅੱਲਾ ਉੱਧਰੋਂ ਪੂਰੀ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ।
ਬਿਲਕੁਲ।
ਚਾਹੇ ਉਹ ਤਰਪਾਲਾਂ ਨੇ ਜਾਂ ਡੀਜ਼ਲ ਆ ਜਾਂ ਉਹਦੇ ਬਾਅਦ ਮੈਂ ਕਣਕ ਦਾ ਬੀਜ ਆ ਜਾਂ ਖਾਦ ਹੈ, ਜਿਹੜੇ ਜਿਹੜੇ ਵੀ ਜ਼ਰੂਰਤਾਂ ਹੋਣਗੀਆਂ ਅਸੀਂ ਪੂਰੀ ਕਰਨ ਦੀ ਇਨਸ਼ਾਅੱਲਾ ਉਹਦੀ ਕੋਸ਼ਿਸ਼ ਕਰਾਂਗੇ।
ਕਣਕ ਦਾ ਬੀਜ ਆ ਜਾਂ ਹਾਂਜੀ। ਹਾਂ, ਬਿਲਕੁਲ, ਜੋ ਵੀ ਤਿਲ ਫੁੱਲ।
ਤੋਂ ਸੂਚਨਾ ਪੁੱਜੀ ਸੀ ਕਿ ਵੀ ਰਾਸ਼ਨ ਘੱਟ ਆ, ਰਾਸ਼ਨ ਨਹੀਂ ਹੈ, ਕੱਪੜਾ ਨਹੀਂ ਹੈ, ਪਾਣੀ ਨਹੀਂ, ਤਾਂ ਅਸੀਂ ਉਹੀ ਚੀਜ਼ਾਂ ਮੁਹੱਈਆ ਕਰਨ ਲਈ ਉਰੇ ਆਏ ਸੀਗੇ ਔਰ ਅਸੀਂ ਲੈ ਕੇ ਆਏ ਹਾਂ। ਉਮੀਦ ਹੈ ਇਨਸ਼ਾਅੱਲਾ ਉਹ ਮੁਸਤਹਿਕੀਨ ਤੱਕ ਪਹੁੰਚਣਗੀਆਂ।
ਹਾਂ, ਬਿਲਕੁਲ।
ਜ਼ਰੂਰ ਪਹੁੰਚਣਗੀਆਂ।
ਠੀਕ ਹੈ ਜੀ, thank you ਜੀ।